ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਆ ਤੁਸੀਂ ਕੁੱਤੇ ਲੈ ਕੇ ਆਏ ਹੋ, ਕਿਹੜੀ ਨਸਲ ਦੇ ਆ ਤੇ ਕਿੱਥੋਂ ਆਏ ਹੋ?
ਮੇਰਾ ਨਾਮ ਸੁਬੇਗ ਸਿੰਘ ਬਰਾੜ ਹੈ ਜੀ, ਪਿੰਡ ਮੇਰਾ ਬਰਗਾੜੀ ਹੈ। ਇਹ ਸਾਡੇ ਡੌਗਸ, ਇਹ ਗੱਦੀ ਤੇ ਤਿੱਬਤਨ ਮੈਸਟਿਫ ਨਸਲ, ਇਹਨੂੰ ਅਲੱਗ-ਅਲੱਗ ਨਸਲ ਹੈ। ਅਸੀਂ ਇਹਦੇ ਤੇ ਮਤਲਬ ਇਹਦਾ ਸ਼ੌਂਕ ਰੱਖਦੇ ਹਾਂ। ਸਾਡੇ ਡੌਗਸ ਦੋ ਜਗ੍ਹਾ ਤੇ ਹੁੰਦੇ ਆ, ਕੋਟਲੀ ਅਬਲੂ ਤੇ ਬਰਗਾੜੀ।
ਕਿੰਨੀ ਹਾਈਟ ਹੈ, ਕਿੱਥੋਂ ਦੀ ਨਸਲ ਹੈ, ਕੀ ਕੀ ਖੁਰਾਕ ਹੈ?
ਤੇ ਜਿਹੜੀ ਤਾਂ ਗੱਦੀ ਬਰੀਡ ਹੈ ਜੀ, ਉਹਦੀ ਹਾਈਟ ਚੱਲ ਜਾਂਦੀ ਹੈ ਅਰਾਊਂਡ 34 ਇੰਚ ਤੱਕ, ਤੇ ਜਿਹੜੀ ਤਿੱਬਤਨ ਮੈਸਟਿਫ ਆ ਉਹਦੀ ਹਾਈਟ 30 31 ਮੈਕਸ।
ਪੰਜਾਬ ਵਿੱਚ ਨਸਲ ਹੁੰਦੀ ਹੈ ਜਾਂ ਬਾਹਰ ਦੀ ਨਸਲ ਹੈ?
ਨਹੀਂ, ਪੰਜਾਬ ਨਹੀਂ, ਇਹ ਪੰਜਾਬ ਦੀ ਨਸਲ ਨਹੀਂ ਹੈਗੀ ਜੀ।
ਤੁਸੀਂ ਕਿਵੇਂ ਮਨ ਵਿੱਚ ਆਏ ਤੁਸੀਂ ਇੱਥੇ ਕਰਦੇ?
ਇਹ ਬੇਸਿਕਲੀ ਮਤਲਬ ਹਿਮਾਲਿਅਨ ਰੇਂਜ, ਉਹਦੇ ਵਿੱਚ ਤੁਸੀਂ ਕਹ ਲਓ ਤਿੱਬਤ ਦੀ ਵੀ, ਤਿੱਬਤ ਦਾ ਏਰੀਆ, ਨੇਪਾਲ ਦਾ ਏਰੀਆ, ਇਹ ਉੱਥੋਂ ਦੀ ਨਸਲ ਹੈ ਜੀ। ਇਹ ਸਾਡੇ ਕੋਲ ਮੇਰੇ ਪੜਦਾਦਾ ਜੀ ਨੇ, ਮਤਲਬ ਉਹਨਾਂ ਨੂੰ ਸ਼ੌਂਕ ਸੀ, ਉਹ ਤਾਂ ਉਦੋਂ ਦੀ ਚੱਲਦੀ ਆ ਰਹੀ ਹੈ ਜੀ। ਤਾਂ ਦੀ ਮੈਨੂੰ ਵੀ ਇਸੇ ਨਸਲ ਦਾ ਸ਼ੌਂਕ ਹੈ, ਅਸੀਂ ਕਦੇ ਕੋਈ ਹੋਰ ਨਸਲ ਨਹੀਂ ਰੱਖੀ, ਕਿਉਂਕਿ ਰਾਖੀ ਦੇ ਲਈ ਇਹ ਬਹੁਤ ਹੀ ਜ਼ਿਆਦਾ ਵਧੀਆ, ਲਾਇਲ ਤੇ ਇੰਟੈਲੀਜੈਂਟ, ਬਹੁਤ ਜ਼ਿਆਦਾ ਇੰਟੈਲੀਜੈਂਟ ਨਸਲ ਹੈ ਤੇ ਰਾਖੀ ਦੇ ਲਈ ਇਹ ਬਹੁਤ ਵਧੀਆ, ਤੇ ਇਸ ਲਈ ਕਰਕੇ ਅਸੀਂ ਤਾਂ ਇਹੀ ਰੱਖੀ। ਇੱਕ ਰਫ ਐਂਡ ਟਫ ਬਰੀਡ ਹੈ, ਛੇਤੀ ਬਿਮਾਰ ਨਹੀਂ ਹੁੰਦੀ, ਜਿਹਦੇ ਕਾਰਨ ਮਤਲਬ ਆਪਾਂ ਨੂੰ ਵੀ ਇਹ ਨਹੀਂ ਹੈਗਾ ਕਿ ਡਾਕਟਰ ਦੇ ਬਾਹਲਾ ਜਾਣਾ ਪੈਂਦਾ। ਫਿਰ ਇੰਡੀਆ ਦੀ ਬਰੀਡ ਹੈ, ਉਹ ਕਹਿੰਦੇ ਵੀ ਹਰ ਚੀਜ਼ 'ਚ ਅੱਜ ਕੱਲ੍ਹ ਚੱਲ ਰਿਹਾ ਪ੍ਰਮੋਟ ਇੰਡੀਆ, ਪ੍ਰਮੋਟ ਇੰਡੀਆ, ਤਾਂ ਆਪਾਂ ਨੂੰ ਇਹ ਵੀ ਆਪਦੀ ਨਸਲ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ ਜੋ ਆਪਣੀ ਪੁਰਾਣੀ ਇੰਡੀਆ ਦੀ ਨਸਲ ਹੈ ਜੀ।
ਕੀ ਖੁਰਾਕ ਕੀ ਹੈ ਇਹਦੀ ਤੇ ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਤੁਸੀਂ ਖੇਤੀ ਕਰਦੇ ਹੋ, ਪੰਜਾਬ ਵਿੱਚ ਇਸ ਤਰ੍ਹਾਂ ਦਾ ਵਪਾਰ ਕਰਦੇ ਹੋ?
ਖੁਰਾਕ ਤਾਂ ਦੇਖੋ ਜੀ, ਕੋਈ ਇਹਦੇ ਸਾਈਜ਼ ਦੇਖ ਕੇ ਅਕਸਰ ਹੀ ਹਰ ਕੋਈ ਬੰਦਾ ਇਹ ਸਵਾਲ ਕਰਦਾ ਵੀ ਇਹਦੀ ਕਿੰਨੀ ਕੁ ਖੁਰਾਕ ਹੈ। ਇਹਦੀ ਨਾਰਮਲ ਖੁਰਾਕ ਹੀ ਹੈ ਜੀ, ਦਹੀਂ ਲੱਸੀ ਵਾਲੇ ਆ, ਮਤਲਬ ਚੰਗੀ ਦਹੀਂ ਚੰਗੀ ਲੱਸੀ ਇਹਨਾਂ ਨੂੰ ਮਿਲਦੀ ਹੋਵੇ ਚੰਗੀਆਂ, ਮਤਲਬ ਕੋਈ ਬਹੁਤ ਜ਼ਿਆਦਾ ਖੁਰਾਕ ਨਹੀਂ ਹੈਗੀ ਤੇ ਨਾਰਮਲ ਜੀ ਮਤਲਬ ਕੋਈ।
ਬਾਈ, ਤੁਸੀਂ ਇਹਨਾਂ ਦੀ ਖੁਰਾਕ ਦੀ ਗੱਲ ਕੀਤੀ, ਇਹਨਾਂ ਦੀ ਇੰਟੈਲੀਜੈਂਸ ਦੀ ਗੱਲ ਕੀਤੀ, ਪਰ ਇਹਨਾਂ ਨੂੰ ਟ੍ਰੇਨਿੰਗ ਕਿਸ ਤਰ੍ਹਾਂ ਫਿਰ ਤੁਸੀਂ?
ਦੇਖੋ, ਇਹ ਬਰੀਡ ਟ੍ਰੇਨ ਨਹੀਂ ਹੋ ਸਕਦੀ। ਜੇ ਤੁਸੀਂ ਕਹੋਗੇ ਕਿ ਜਿਵੇਂ ਜਰਮਨ ਸ਼ੈਫਰਡ ਹੋ ਗਏ ਜਾਂ ਹੋਰ ਹੋ ਗਈਆਂ ਨਸਲਾਂ, ਤੁਸੀਂ ਇਹ ਟ੍ਰੇਨ ਨਹੀਂ ਕੀਤੀ ਜਾ ਸਕਦੀ, ਪਰ ਇਹ ਵੈਸੇ ਹੀ ਇੰਨੇ ਇੰਟੈਲੀਜੈਂਟ ਹੈ ਕਿ ਇਹ ਮਾਲਕ ਪ੍ਰਤੀ, ਫੈਮਿਲੀ ਪ੍ਰਤੀ ਬੜੇ ਵਫਾਦਾਰ ਨੇ। ਇਹ ਬੜਾ ਮਿੱਥ ਫੈਲਾਇਆ ਜਾਂਦਾ ਕਿ ਇਹ ਨਸਲ ਘਰਦਿਆਂ ਨੂੰ ਪੈ ਜਾਂਦੀ ਹੈ, ਉਹ ਤੁਹਾਡੇ ਰੱਖ ਰਖਾਵ ਤੇ ਹੈ, ਕੋਈ ਵੀ ਨਸਲ ਆ ਤੁਸੀਂ ਕਿਵੇਂ ਰੱਖਦੇ ਹੋ। ਦੇਖੋ, ਜੇ ਤੁਸੀਂ ਪਿਆਰ ਨਾਲ ਕਿਸੇ ਚੀਜ਼ ਨੂੰ ਰੱਖਿਆ ਤਾਂ ਬਹੁਤ ਇੰਟੈਲੀਜੈਂਟ, ਬਹੁਤ ਵਧੀਆ ਹੋ ਵੀ ਬਾਹਰਲੇ ਬੰਦੇ ਨੂੰ ਉਹਨਾਂ ਨੇ ਵੜਨ ਨਹੀਂ ਦੇਣਾ ਤੇ ਆਪਦੇ ਮਤਲਬ ਘਰ ਦੇ ਬੰਦੇ ਨੂੰ ਕੋਈ ਕੁਛ।
ਤੁਸੀਂ ਕਿੰਨੇ ਟਾਈਮ ਤੋਂ ਬਿਜ਼ਨਸ ਕਰ ਰਹੇ ਹੋ?
ਜਿਸ ਤਰ੍ਹਾਂ ਤੁਸੀਂ ਖੇਤੀ ਕਰਦੇ ਹੋ, ਖੇਤੀ ਕਰਦੇ ਹੋ ਤੇ ਹੁਣ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਹੈ, ਤੁਸੀਂ ਪੰਜਾਬ ਵਿੱਚ ਇਸ ਤਰ੍ਹਾਂ ਦਾ ਉਪਰਾਲਾ ਕਰਦੇ ਹੋ?
ਦੇਖੋ, ਮੈਨੂੰ ਇਹਦਾ ਸ਼ੌਂਕ ਹੈ ਜੀ। ਸ਼ੌਂਕ ਦੇ ਨਾਲ ਨਾਲ ਆਪਾਂ ਮਤਲਬ ਜੇ ਕਿਸੇ ਵੀ ਚੀਜ਼ ਦਾ ਸ਼ੌਂਕ ਪਾਲਦੇ ਹਾਂ, ਉਹ ਵੱਧਦਾ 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 ਇੱਕ ਉਹਦੀ ਬਰੀਡਿੰਗ ਕਰਨ ਲੱਗ ਗਏ ਤਾਂ ਇਸ ਸਾਈਡ ਆ ਗਏ। ਬਹੁਤ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਹਰ ਬੰਦੇ ਨੂੰ ਕਿਸੇ ਨਾ ਕਿਸੇ ਚੀਜ਼ ਦਾ ਤਾਂ ਸ਼ੌਂਕ ਹੋਣਾ ਜ਼ਰੂਰੀ ਹੈ। ਸ਼ੌਂਕ ਹੋਊਗਾ ਤਾਂ ਬੰਦਾ ਇਹਦਾ ਮਨ ਆਸੇ ਪਾਸੇ ਨਹੀਂ ਭਟਕਦਾ। ਮਤਲਬ ਚੰਗਾ ਸ਼ੌਂਕ ਆ ਕਿਸੇ ਤਰ੍ਹਾਂ ਦਾ ਵੀ, ਜ਼ਰੂਰੀ ਨਹੀਂ ਵੀ ਤੁਸੀਂ ਡੌਗਸ ਦੇ ਜਾਂ ਕਿਸੇ ਵੀ ਚੀਜ਼ ਦਾ ਸ਼ੌਂਕ ਹੋਣਾ ਬਹੁਤ ਜ਼ਰੂਰੀ ਹੈ।
ਬਾਈ, ਬਿਜ਼ਨਸ ਕਿੰਨੇ ਟਾਈਮ ਤੋਂ ਕਰ ਰਹੇ ਹੋ?
ਬਿਜ਼ਨਸ ਦਾ ਮਤਲਬ ਪਾਰਟਿਕੂਲਰਲੀ ਅਸੀਂ ਬਿਜ਼ਨਸ ਵਾਂਗੂ ਤਾਂ ਮਤਲਬ ਇਹ ਕੰਮ ਨਹੀਂ ਹੈਗਾ, ਸਾਨੂੰ ਇਸ ਨਸਲ ਦਾ ਸ਼ੌਂਕ ਹੈ, ਅਸੀਂ ਨਸਲ ਤੇ ਕੰਮ ਕਰਨਾ ਚਾਹੁੰਦੇ ਹਾਂ। ਮੈਨੂੰ ਆਇਆ ਕਿ ਇਸ ਨਸਲ ਨੂੰ ਪ੍ਰਮੋਟ ਕੀਤਾ ਜਾਵੇ, ਚੰਗੀ ਚੀਜ਼ ਲੋਕਾਂ ਤੱਕ ਪਹੁੰਚੇ।
ਜਿਹੜੇ ਤੁਸੀਂ ਡੌਗਸ ਅੱਜ ਲੈ ਕੇ ਆਏ ਹੋ, ਕਿੰਨੀ ਹਾਈਟ ਦੇ ਆ, ਕਿੰਨੀ ਉਮਰ ਦੇ ਆ?
ਇਹ ਜਿਹੜਾ ਸਾਡੇ ਕੋਲ ਡੌਗਸ ਹੈ, ਇਹਦੇ ਵਿੱਚ ਇੱਕ ਡੌਗ ਹੈ ਜਿਹੜਾ ਬਲੈਕ ਕਲਰ ਦਾ ਡੌਗ ਹੈ ਜੀ। ਉਹ ਅਸੀਂ 2 ਸਾਲ ਪਹਿਲਾਂ ਬਰਨਾਲੇ ਸਿਰਫ ਇਹੀ ਨਸਲ ਦਾ ਨੂੰ ਪ੍ਰਮੋਟ ਕਰਨ ਲਈ ਅਸੀਂ 15-20 ਜਣਿਆਂ ਨੇ ਉਪਰਾਲਾ ਕੀਤਾ ਸੀਗਾ ਕਿ ਇਹਦਾ ਡੌਗ ਸ਼ੋਅ ਸਪੈਸ਼ਲ ਕਰਵਾਇਆ ਸੀ। ਸਪੈਸ਼ਲਟੀ ਇਹਦੇ ਤੇ ਹੀ ਸੀ, ਸਿਰਫ ਇਹੀ ਨਸਲ ਗੱਦੀ ਤੇ ਤਿੱਬਤਨ ਮੈਸਟਿਫ ਤੇ ਸ਼ੋਅ ਕਰਵਾਇਆ ਸੀ। ਉਸ ਸ਼ੋਅ ਦੇ ਵਿੱਚ ਅਸੀਂ ਹਾਈਟ ਦਾ ਕੰਪੀਟੀਸ਼ਨ ਰੱਖਿਆ ਸੀ ਤਾਂ ਕਿ ਜਿਹੜੇ ਵੀ ਕਈ ਵਾਰੀ ਬੰਦੇ ਦੇ ਕੋਲ ਘਰੇ ਡੌਗ ਹੁੰਦਾ, ਉਹਨੂੰ ਲੱਗਦਾ ਕਿ ਦੂਜਿਆਂ ਕੋਲ ਤਾਂ ਹਰ ਬੰਦਾ ਹੀ ਕਹਿੰਦਾ ਮੇਰੇ ਕੋਲ ਇੰਨੇ ਇੰਚ ਦਾ, ਮੇਰੇ ਕੋਲ ਇੰਨੀ ਹਾਈਟ ਦਾ, ਵੀ ਉਹਨਾਂ ਨੂੰ ਇਹ ਨਾ ਲੱਗੇ ਵੀ ਖਣੀ ਸਾਡੇ ਕੋਲ ਮਾੜੀ ਚੀਜ਼ ਆ। ਅਸੀਂ ਸ਼ੋਅ ਕਰਵਾਇਆ ਸੀ, ਉੱਥੇ ਹਾਈਟ ਕੰਪੀਟੀਸ਼ਨ ਕਰਵਾਇਆ ਸੀ, ਉਹਦੇ ਵਿੱਚ 33.5 ਇੰਚ ਔਨ ਸਕੇਲ ਇਹਦੀ ਹਾਈਟ ਆਈ ਸੀ ਤੇ 21,000 ਰੁਪਇਆ ਇਹਨੇ ਇਨਾਮ ਜਿੱਤਿਆ ਸੀ। 21,000 ਰੁਪਇਆ ਹੀ ਇਹਦੀ ਮਤਲਬ ਮੇਰੇ ਕੋਲ ਸਿਸਟਰ ਆ, ਉਹਨੇ ਜਿੱਤਿਆ ਸੀ। ਇਹਦਾ ਫਾਦਰ ਵੀ ਸਾਡੇ ਕੋਲ ਸੀ, ਰੋਜਰ ਨਾਮ ਦਾ ਡੌਗ ਸੀਗਾ, ਬਹੁਤ ਫੇਮਸ ਡੌਗ ਸੀਗਾ, ਉਹਦਾ ਵੀ ਉਹ ਵੀ ਸਾਡੇ ਕੋਲ ਸੀ।